ਜਿਹੜੇ ਜਿਹੜੇ ਗੱਡੀਆਂ ਦੇ ਨੰਬਰ ਆ ਉਹ ਦੇ ਸਕਦੇ ਆ ਜਿਹੜੇ ਬੰਦੇ ਦਾ ਨਾਮ ਹੋਣਾ ਉਹ ਲਿਖਾ ਸਕਦੇ ਆ ਠੀਕ ਹੈ ਜੀ ਹਾਂ ਤੇ ਆਪਣਾ ਚੌਰੀ ਖਾਬ ਦਾ ਵੀ ਜਰੂਰ ਕੋਲਣਾ ਵੀ ਸੋਰੇ ਬੰਦ ਉਹ ਪ੍ਰੈਸ਼ਰ ਪਉਂਦਾ ਸਿਲਾ ਪਾਉਂਦਾ ਠੀਕ ਹੈ ਨਾ ਹਾਂ ਸਾਰੀਆਂ ਚੰਦੀ ਡੀਲ ਬਣਾ ਦਿਓ ਉਹਦੇ ਵਿੱਚ ਉਹ ਲਿਖ ਦਿਨੀਆਂ ਪੈਨ ਕੁਵਾ ਦਿਓ ਹਨਾ ਉਹ ਵੀ ਗੱਡੀਆਂ ਜਿੰਨੇ ਵੀ ਬੰਦੇ ਆ ਸਾਰਿਆਂ ਦਾ ਗੱਡੀਆਂ ਦੇ ਨੰਬਰ ਤੇ ਇਹ ਜਿਹੜੀ ਇੱਕ ਵੀਡੀਓ ਬਣਾ ਲਓ ਤੇ ਵੀ ਆਪਾਂ ਫੋਨ ਆ ਕੇ ਚੇਕ ਦੇਣਾ ਠੀਕ ਹੈ ਨਾਲ ਲਾ ਦੇਣਾ ਹਾਂ फुआ कड़ी हैन हू ਨਾਮ ਸੰਨੀ ਚੰਡੀਗੜ੍ਹ ਮਾਲੇ ਸੁਲਤਾਨਪੁਰ ਲੋਧੀ ਹਾਂ ਕੀ ਗੱਲ ਕੀ ਹੋਈ ਹੈ ਗੱਲ ਇਹ ਹੋਈ ਆ ਕੁੜੀ ਵਿਆਹੀ ਸੀ ਜਿਹੜੀ ਉਹਨੂੰ ਕੁੜੀ ਵਿਆਹੀ ਨੂੰ ਨਾ ਮੈਂ ਨਾ ਗੱਲ ਹੋਇਆ ਕਰ ਦਿਨੂੰ ਮੁੰਡੇ ਨਾਲ ਗੱਲ ਕਰਦੇ ਨੂੰ ਤੇ ਮੁੰਡੇ ਨੂੰ ਨਾ ਗੱਲਾਂ ਦੇ ਵਿੱਚ ਲਾ ਕੇ ਤੇ ਉਹ ਭਜਾ ਕੇ ਲੈ ਗਈ ਤੇ ਉੱਪਰ ਲੁਧਿਆਣੇ ਲੈ ਗਏ ਤੇ ਉੱਥੋਂ ਉਹਨਾਂ ਨੇ ਮੁੰਡਿਆਂ ਨੇ ਫੜ ਕੇ ਲਿਆਂਦਾ ਮੁੰਡੇ ਸਾਡੇ ਪਰਮੇਂਗਰੇ ਬ੍ਰਦਰ ਨੂੰ ਤੇ ਉਹਨਾਂ ਨੇ ਰਾਤ 3 10 ਵਜੇ ਫੜਿਆ ਉਹਨਾਂ ਨੂੰ ਲੁਧਿਆਣੇੋਂ ਇਰਾ ਦਿੱਤੇ 2:30 ਤੇ 9 ਵਜੇ ਜਕਰ ਕੁੱਟ ਮਾਰ ਗਈ ਧੀ ਰਾਡਾ ਨਾਲ ਕੁੱਟਿਆ ਨੂੰ ਤੇ ਕੁੱਟ ਮਾਰ ਕਰਕੇ ਤੇ ਉਹਨੂੰ ਘਰੇ ਲੈ ਗਏ ਘਰੋਂ ਫਿਰ ਥਾਣੇ ਪੇਸ਼ ਕਰਾ ਗਏ ਅਸੀਂ ਥਾਣੇ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਇਸ ਮਤੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਟ ਕੀਤੀ ਕੰਪਲੇਟ ਦਿੱਤੀ ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ ਤੇ ਪੁਲਿਸ ਪ੍ਰਸ਼ਾਸਨ ਨੇ ਕੀ ਗੱਲ ਕੀਤੀ ਗੱਲ ਇਹ ਆ ਉਹਨੂੰ ਗੱਲਾਂ 'ਚ ਲਾਗ ਰੱਖਿਆ ਉਹ ਕਹਿੰਦਾ ਸੀ ਕਿ ਤੁਹਾਡਾ ਰਾਈ ਨਵਾ ਕਰਾ ਦੂੰਗਾ ਪਰ ਉਹਨੇ ਪੈਸੇ ਵੀ ਲੈ ਪਾਖੜਾ ਕੋਈ ਸੁਣਵਾਈ ਨਹੀਂ ਨੇ ਕੀਤੀ ਕਿਰਾਏ ਤੇ ਉਸ ਵਿਅਕਤੀ ਨੇ ਕਿਹਾ ਕਿ ਤਾਂ ਰਾਤ ਕੁੜੀ ਲੈ ਕੇ ਭੱਜਿਆ ਹਾਂ ਉਹ ਆਪਣੀ ਮਰਜ਼ੀ ਨਾਲ ਗਿਆ ਸੀ ਕਿ ਕੁੜੀ ਜੀ ਸਹਿਮਤੀ ਸੀ ਕੁੜੀ ਲੈ ਕੇ ਗਈ ਸੀ ਮੁੰਡੇ ਨੂੰ ਗੱਲਾਂ ਦੇ ਵਿੱਚ ਲਾ ਕੇ ਕੁੜੀ ਬੇਪੀ ਕਿਹਨੂੰ ਮਿਲਦਾ ਵਿਆਹੀ ਪਈ ਆ 4 ਸਾਲ ਹੋ ਗਏ ਦੇ ਵਿਆਹ ਨੂੰ ਉਹ ਕਿੱਥੇ ਦੀ ਰਹਿਣ ਵਾਲੀ ਉਹ ਸਾਡੇ ਘਰ ਦੇ ਬੈਕ ਸਾਈਡ ਕਲੋਨੀਆ ਚ ਤਾਂ ਇਸ ਮੰਤੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਟ ਕੰਪਲੇਟ ਦਿੱਤੀ ਸੀ ਪਰ ਕੋਈ ਸੁਣਵਾਈ ਨਹੀਂ ਹੋਈ माँगे नहीं साफ़ माँग रहे हैं कि हर दिन मंडे का नहीं साफ़ किया है कि नाम है अपना सीमा आज कितने दरें बने सुनतानपुर लोधी रूल चंडीगढ़ आज की गल्की हो गया चले मंडे ने मार्कट आए कितने वो ना है कि नाम किन्हीं तरह लड़के था दीपक किन्हीं उम्र एक किसान मार्कट आए ਕੀ ਕਰਨ ਕੀ ਸੀ ਤਾਂ ਮੁੰਡੇ ਨੂੰ ਮਾਰਕ ਡਾਕੀਤੀ ਇਹ ਧੋਖੇ ਨਾਲ ਕੁੜੀ ਸੀ ਤੇ ਕੁੜੀ ਨੇ ਫੁਸਲਾ ਭਲਾ ਕੇ ਮੇਰੇ ਲੜਕੇ ਨੂੰ ਲੈ ਗਿਆ ਤੇ ਉਹ ਝੂਠਾ ਜਲਾਮ ਲਾਇਆ ਮੇਰੇ ਬੱਚੇ ਤੇ ਇਹ ਇਹ ਇਸ ਨੂੰ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਦਿੱਤੀ ਹੈ ਹਾਂ ਜੀ ਕੰਪਲੇਂਟ ਦਿੱਤੀ ਪਰ ਸਾਡੇ ਸੁਣਵਾਏ ਨਹੀਂ ਲੈਂਦੇ ਪਈ ਹੈ ਸੁਣਵਾਈ ਨਹੀਂ ਹੋ ਰਹੀ ਹਾਂ ਜੀ ਤਾਂ ਨੂੰ ਤੁਸੀਂ ਮੰਗ ਕੀ ਕਰਦੇ ਅਰੇ ਮੇਰੇ ਬੱਚੇ ਦੇ ਇਨਸਾਫ ਚਾਹੀਦਾ ਸੀ ਬਸ ਸੱਕੀ ਨਾਮਾ ਜਪਨਾ ਮੈ ਸੁਰਜੀਤ ਸਿੰਘ ਮਾਨ ਇਕਤਾ ਪਾਰਟੀ ਤੋਂ ਪੰਜਾਬ ਪ੍ਰਧਾਨ ਹਾਂਜੀ ਸੱਤੀ ਮਾਮਲਾ ਕੀ ਹੈ ਜਿਸ ਕਿ ਅੱਜ ਤੁਸੀਂ ਪ੍ਰੈਸ ਮੀਟਿੰਗ ਕੀਤੀ ਹੈ ਇਹ ਮਾਮਲਾ ਸਰ ਇਦਾਂ ਕਿ ਇਹ ਜਿਹੜੀ ਸਾਡੇ ਕੋਲੇ ਗਰੀਬ ਫੈਮਿਲੀ ਆਈ ਆ ਸultanpur Lodhi ਤੋਂ ruler ਬਸਤੀ ਤੋਂ ਕਿ ਇਹਨਾਂ ਦੇ ਮੁੰਡੇ ਦੇ ਉੱਤੇ ਜ਼ਬਰੀ ਪਰਚਾ ਕੀਤਾ ਗਿਆ ਔਰ ਜਦਾਂ ਲੜਕੀ ਇਹਨਾਂ ਦੇ ਪਿਛਲੇ ਪਾਸੇ ਹੀ ਰਹਿ ਰਹੀ ਸੀ 4 ਸਾਲ ਹੋ ਗਏ ਉਹਨੂੰ ਮੈਰਿਜ ਹੋਈ ਨੂੰ ਔਰ ਕੋਸ਼ਿਚੇਰ ਦੇ ਵਿੱਚੋਂ ਇਹਨਾਂ ਦੇ ਮੁੰਡੇ ਦੇ ਨਾਲ ਉਸ ਲੜਕੀ ਦੀ ਗੱਲਬਾਤ ਚੱਲਦੀ ਸੀ ਕਿਉਂਕਿ ਉਹਨਾਂ ਦੀ ਇੱਕ ਕਰਿਆਨੇ ਦੀ ਦੁਕਾਨ ਸੀ ਉਸ ਦੁਕਾਨ ਤੇ ਜਾਂਦਾ ਆਉਂਦਾ ਸੀ ਉਸ ਕੁੜੀ ਦੇ ਨਾਲ ਗੱਲਬਾਤ ਹੋ ਗਈ ਗੱਲਬਾਤ ਦੌਰਾਨ ਕਿਸੇ ਨਾ ਕਿਤੇ ਨਾ ਕਿਤੇ ਇਹਨਾਂ ਦੀ ਗੱਲ ਇਸ ਤਰ੍ਹਾਂ ਦੋਨਾਂ ਦੀ ਹੋਈ ਸਹਿਮਤੀ ਦੇ ਨਾਲ ਤੇ ਘਰੋਂ ਚੱਲ ਗਏ ਇਹਨਾਂ ਨੂੰ ਵੀ ਪਤਾ ਨਹੀਂ ਸੀ ਤੇ ਪਤਾ ਉਹਨਾਂ ਨੂੰ ਵੀ ਨਹੀਂ ਸੀ ਔਰ ਜਦੋਂ ਉਹ ਚੱਲ ਗਏ ਤਾਂ ਪਤਾ ਇਹਨਾਂ ਨੂੰ ਉਦੋਂ ਲੱਗਾ ਕਿ ਸਾਡੇ ਸਾਡਾ ਮੁੰਡਾ ਉਹ ਲੜਕੀ ਤੇ ਦੋਨੇ ਇਥੋਂ ਫਰਾਰ ਹੋ ਗਏ ਘਰ ਦੇ ਵਿੱਚੋਂ ਔਰ ਦੂਸਰੀ ਪਾਰਟੀ ਨੇ ਜਿਨ੍ਹਾਂ ਦੀ ਨੋ ਸੀ ਉਹਨਾਂ ਨੇ ਲੁੱਦੇ ਹਣੇ ਤੋਂ ਨੰਬਰ ਟਰੇਸ ਕਰਕੇ ਤੋਂ ਦੋਹਾਂ ਨੂੰ ਚੱਕ ਲਿਆਂਦਾ ਉਥੋਂ ਕੁੱਟਦੇ ਹੀ ਲੈ ਕੇ ਆਏ ਜਦੋਂ ਕੁੱਟ ਕੇ ਰਾਤ ਇੱਥੇ ਆਪਦੇ ਘਰ ਰੱਖਿਆ ਰਾਤ ਵੀ ਉਹਨੂੰ ਕੁੱਟਦੇ ਰਹੇ ਸਾਰੀ ਰਾਤ ਜਦੋਂ ਤੜਕਸਰ ਹੋਇਆ 3 ਵਜੇ ਤੇ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ ਪੁਲਿਸ ਪੁਲਿਸ ਨੂੰ ਉਹ ਮੁੰਡਾ ਦਿੱਤਾ ਗਿਆ ਔਰ ਪੁਲਿਸ ਨੇ ਇਹਨਾਂ ਨੂੰ ਤਲਾਹ ਦਿੱਤੀ ਕਿ ਤੁਹਾਡਾ ਮੁੰਡਾ ਇੱਥੇ ਆ ਸਾਡੇ ਕੋਲ ਤੁਸੀਂ ਆ ਕੇ ਸਾਨੂੰ ਮਿਲੋ ਏ ਜਾ ਕੇ ਉਹਨਾਂ ਨੂੰ ਮਿਲੇ ਤਾਂ ਮੁੰਡੇ ਦੀ ਹਾਲਤ ਦੇਖਣ ਵਾਲੀ ਨਹੀਂ ਸੀ ਸਾਡੇ ਕੋਲ ਬਕਾਇਦਾ ਵੀਡੀਓ ਪਈਆਂ ਨੇ ਉਸ ਮੁੰਡੇ ਦੀਆਂ ਜਿਹੜੀ ਕੁੱਟਮਾਰ ਕੀਤੀ ਗਈ ਆ ਔਰ ਉਤੇ ਇਲਜ਼ਾਮ ਲਾਏ ਗਏ ਕਿ ਸਾਡੀ ਕੁੜੀ ਨੂੰ ਸਾਡੀ ਬੋਟੀ ਨੂੰ ਮੁੰਡਾ ਜ਼ਬਰੀ ਲੈ ਕੇ ਚਲ ਗਿਆ ਪਹਿਲਾਂ ਇਹ ਦੱਸੋ ਵੀ 4 ਸਾਲ ਹੋ ਗਏ ਉਸ ਕੁੜੀ ਨੂੰ ਵਿਆਹ ਹੋਈ ਨੂੰ ਵਿਆਹੀ ਹੋਈ ਨੂੰ ਔਰ ਉਹਦੇ ਨਾਲ ਗੱਲਬਾਤ ਸੀਗੀ ਦੋਨੇ ਇੱਕੋ ਜਿਹੇ ਏ ਦੇ ਮੁੰਡਾ 21 ਸਾਲ ਦਾ ਹੁਣ ਕੁੜੀ 18 ਸਾਲ ਤੋਂ ਪਹਿਲਾਂ ਤਾਂ ਮੈਰਿਜ ਆਉਂਦੀ ਪਹਿਲਾਂ ਹੀ ਕੀਤੀ ਹੋਈ ਸੀ ਹੁਣ ਉਤੇ ਰੇਪ ਦਾ ਖਰਚਾ ਪਰਚਾ ਬਣਾਇਆ ਗਿਆ ਤੁਸੀਂ ਇਹ ਸੋਚੋ ਪੁਲਿਸ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਨਾ ਤਾਂ ਮੁੰਡੇ ਦਾ ਮੈਡੀਕਲ ਕਰਾਇਆ ਕੋਈ ਕਿਤੇ ਨਾ ਕਿਤੇ ਤਾਂ ਬਣਦਾ ਹੀ ਸੀ ਨੂੰ ਮੁੰਡੇ ਨੂੰ ਇੰਨੀ ਕੁੱਟਮਾਰ ਕੀਤੀ ਆ ਇੰਨੀਆਂ ਸੱਟਾਂ ਲੱਗੀਆਂ ਸਾਡੇ ਕੋ ਬਕਾਇਦਾ ਵੀਡੀਓ ਪਈਆਂ ਵਾ ਉਹ ਹੀ ਦਿਖਾ ਸਕਦੇ ਜੇ ਕੋਈ ਕਵੇ ਤਹੀਂ ਜਦੋਂ ਸਾਡੇ ਕੋ ਸਬੂਤ ਕੋਈ ਮੰਗੇ ਹੀ ਪੇਸ਼ ਕਰ ਵੀ ਕਰ ਕਰ ਵੀ ਸਕਦੇ ਆ ਇਸ ਸੰਬੰਧ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੋਈ ਲਿਖਤੀ ਸ਼ਿਕਾਇਤ ਪੁਲਿਸ ਅਧਿਕਾਰੀਆਂ ਨੂੰ ਅਸੀਂ ਐਸਐਸਪੀ ਦਾ ਸਾਹਬ ਦੇ ਪੇਸ਼ ਹੋ ਕੇ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਉਹ ਡੀਐਸਪੀ ਸਾਹਿਬ ਨੂੰ ਮਾਰਗ ਹੋਈ ਸੀ ਉਹਦੀ ਸਾਡੀ ਕੋਈ ਕੋਈ ਵੀ ਇਨਕੁਆਰੀ ਨਹੀਂ ਹੋਈ ਜੀ ਇਹਨਾਂ ਦੀ ਆ ਹੁਣ ਕੀ ਮੰਗ ਕੀ ਕਰਦੇ ਮੰਗ ਅਸੀਂ ਇਹ ਰੱਖਦੇ ਆ ਕਿ ਇਹਨਾਂ ਵੱਲੋਂ ਵੀ ਇਹ ਮੰਗ ਸਾਡੇ ਵੱਲੋਂ ਵੀ ਇਹ ਮੰਗਿਆ ਵੀ ਇਹ ਕੋਈ ਜ਼ਬਰੀਤ ਕੋਈ ਕਿਸੇ ਨੂੰ ਲੈ ਕੇ ਨਹੀਂ ਗਿਆ ਨਾ ਕੁੜੀ ਮੁੰਡੇ ਨੂੰ ਲੈ ਕੇ ਗਈ ਤੇ ਨਾ ਮੁੰਡਾ ਕੁੜੀ ਨੂੰ ਲੈ ਕੇ ਗਿਆ ਦੋਨੇ ਸੁਲਾ ਦੇ ਨਾਲ ਗਏ ਆ ਜੇ ਮੁੰਡੇ ਤੇ ਪਰਚਾ ਕੀਤਾ ਤੇ ਕੁੜੀ ਤੇ ਵੀ ਬਰਾਬਰ ਦਾ ਪਰਚਾ ਹੋਣਾ ਚਾਹੀਦਾ ਤੇ ਪਹਿਲੀ ਗੱਲ ਇਹ ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹ ਇਹ ਕਹਿਣਾ ਚਾਹਨਾ ਕਿ ਜਿਹੜਾ 376 ਦਾ ਪਰਚਾ ਕਰ ਕਰ ਦਿੱਤਾ ਉਹ ਕਿਹੜੇ ਵਿਹੇਵ ਤੇ ਕਿਹੜੇ ਕਾਨੂੰਨ ਦੇ ਆਧਾਰ ਤੇ ਉਹਦੇ ਤੇ 376 ਦਾ ਪਰਚਾ ਬਣਦਾ ਉਹ ਦੱਸਣ ਵੀ ਕਿਹੜੇ ਵਿਹੇਵ ਤੇ ਕੀਤਾ ਗਿਆ ਵਾ ਕਿ ਤੁਹਾਨੂੰ ਕਿਤੇ ਕੋਈ ਰਾਜਨੀਤਿਕ ਪ੍ਰੈਸ਼ਰ ਤਾਂ ਨਹੀਂ ਸੀ ਜਿਹੜਾ ਬੱਚੇ ਦੇ ਉੱਤੇ ਇਸ ਤਰੀਕੇ ਨਾਲ ਤੇ ਉਸ ਨੂੰ 75 ਲਾਜ ਗਈ ਇਹ ਤਾਂ ਹੈ ਹੀ ਆ ਜੀ ਇਹ ਤਾਂ ਹੈ ਹੀ ਆ ਕਿਤੇ ਨਾ ਕਿਤੇ ਪੈਸਾ ਵੀ ਦਿੱਤਾ ਗਿਆ ਪੈਸਾ ਵੀ ਲਿਆ ਗਿਆ ਕਿਤੇ ਨਾ ਕਿਤੇ ਫਰਮੈਸ਼ਲੀ ਚੱਲੀ ਆ ਬਿਨਾਂ ਵਜ੍ਹਾ ਤੋਂ ਪਰਚਾ ਹੋਈ ਨਹੀਂ ਗਿਆ ਉਹਨਾਂ ਨੂੰ ਪੁਲਿਸ ਨੂੰ ਵੀ ਪਤਾ ਵੀ 376 ਦਾ ਪਰਚਾ ਨਹੀਂ ਬਣਦਾ ਵੀ ਕੁੜੀ ਮੁੰਡਾ ਦੋਨੇ ਸਲਾਹ ਨਾਲ ਹੀ ਗਏ ਘਰ ਨੂੰ ਕੋਈ ਐਡੀ ਦੂਰ ਚਲ ਗਿਆ ਕੋਈ ਉਹ ਧੱਕੇ ਨਹੀਂ ਲੱਗਿਆ ਕੱਲੇ ਨੂੰ ਉਹਨੂੰ ਕੱਲਾ ਮੁੰਡਾ ਕਿੰਨੇ ਟਾਈਮ ਘਰੋਂ ਬਾਹਰ ਇਹ ਇੱਕੋ ਦਿਨ ਜੀ ਬਸ ਸ਼ਾਮਾਂ ਨੂੰ ਇਹਨਾਂ ਨੇ ਜਾ ਕੇ ਉੱਥੇ ਫੜ ਲਿਆ ਉਹਨੂੰ ਕੋਸਟੈਂਟਾ ਇੱਥੋਂ ਜਾਂਦਿਆਂ ਲੁੱਦੇ ਹਣੇ ਨੂੰ ਲੱਗਾ ਹੀ ਆ ਉਹਨੂੰ ਅਕਸਰ ਸ਼ਾਮਾਂ ਬਸੇ ਗਏ ਟ੍ਰੇਨਿੰਗ ਹੈ ਸ਼ਾਮਾਂ ਤੇ ਪੈਂਦੀ ਆਈਆਂ ਜਦੋਂ ਕਿਤੇ ਡਹਿਰੇ ਆ ਰੂਮ ਚ ਉਸੇ ਵੇਲੇ ਇਹਨਾਂ ਨੇ ਜਾ ਕੇ ਫੜ ਲਿਆ ਕੋਈ ਮੁੰਡੇ ਦਾ ਮੈਡੀਕਲ ਨਹੀਂ ਕਰਾਇਆ ਕੋਈ ਕੁੜੀ ਦਾ ਮੈਡੀਕਲ ਨਹੀਂ ਕਰਾਇਆ ਇਹਨਾਂ ਨੇ ਕੋਈ ਕੁਝ ਨਹੀਂ ਹੋਇਆ ਹੁਣ ਤੁਸੀਂ ਮੰਗ ਕੇ ਕਰਦੇ ਮੰਗ ਇਹੀ ਕਰਦੇ ਆ ਕਿ ਜੇ ਮੁੰਡੇ ਦਾ ਵੀ ਮੈਡੀਕਲ ਕਰਾਇਆ ਜਾਵੇ ਅਗਰ ਵਾਈ ਦੀ ਮੁੰਡੇ ਦੀਆਂ ਕੁੜੀ ਦੀਆਂ ਦੋਨੇ ਫੋਨ ਡਿਟੇਲਾਂ ਕਢਾਈਆਂ ਜਾਣ ਜੇ ਕਿਤੇ ਇਹਨਾਂ ਨੂੰ ਲੱਗਦਾ ਵਾ ਵੀ ਮੁੰਡਾ ਗਲਤ ਹੈ ਤਾਂ ਮੁੰਡੇ ਤੇ ਪਰਚਾ ਕੀਤਾ ਜਾਵੇ ਤੇ ਜੇ ਤੁਹਾਡੇ ਕੋਲੋਂ ਕੰਪਲੀਟ ਦਿੱਤੀ ਹੈ ਉਹ ਕੰਪਲੀਟ ਦੇ ਵਿੱਚ ਇਹ ਕੀ ਕਾਰਵਾਈ ਦੀ ਮੰਗ ਕੇ ਅਸੀਂ ਕਾਰਵਾਈ ਦੀ ਇਹੀ ਮੰਗ ਕੀਤੀ ਸੀ ਵੀ ਉਸ ਵੀਡੀਓ ਉਸ ਨੰਬਰ ਦੇ ਵਿੱਚ ਵੀਡੀਓ ਵੀ ਪਈਆਂ ਉਹਦੀਆਂ ਜਿੱਥੇ ਕਿਤੇ ਆਮ ਦੌਰ ਤੇ ਕਿਤੇ ਮਿਲਦੇ ਗਲਦੇ ਸੀ ਕਿਤੇ ਬਹਿੰਦੇ ਖਲੁੰਦੇ ਸੀ ਉਹ ਵੀ ਵੀਡੀਓ ਉਹਦੇ ਵਿੱਚ ਪਈਆਂ ਵਾ ਇਹਨਾਂ ਸਾਰਿਆਂ ਉਹਨਾਂ ਨੇ ਜਨਾਨੀ ਦੇ ਘਰਦਿਆਂ ਨੇ ਸਾਰੀਆਂ ਫੋਟੋਆਂ ਡਿਲੀਟ ਕਰਦੀਆਂ ਫੋਨ ਸਾਰੀ ਰਾਤ ਦੋ ਦਿਨ ਫੋਨ ਉਹਨਾਂ ਦਾ ਤੀਜੇ ਦਿਨ ਜਾ ਕੇ ਖਾਣੇ ਉਹਨਾਂ ਨੇ ਜਮਾ ਕਰਾਇਆ ਫੋਨ ਜਿਹੜਾ ਲੜਕੇ ਦਾ ਸੀ ਉਹਦੇ ਵਿੱਚ ਬੜੇ ਸਬੂਤ ਪਏ ਸੀ ਉਹ ਫੋਨ ਦੀਆਂ ਡਿਟੇਲਾਂ ਕੁੜੀ ਦੀਆਂ ਵੀ ਕੱਢੀਆਂ ਜਾਣ ਮੁੰਡੇ ਦੀਆਂ ਵੀ ਕੱਢੀਆਂ ਜਾਣ ਆਪਣੇ ਆਪ ਸਾਰਾ ਸੱਚ ਔਰ ਝੂਠ ਸਾਹਮਣੇ ਆ ਜਾਣਾ